ਇਹ ਵੀਡੀਓ ਬਾਈ ਇੱਕ ਜਮਾ ਸੱਚੀ ਕਹਾਣੀ ਹੈਗੀ। ਕੋਈ ਜੇ ਬਾਹਲਾ ਪੈਸਾ ਆਉਂਦਾ ਜਾਂ ਕਿਸੇ 'ਚ ਕਿਸੇ ਵੀ ਕੰਮ 'ਚ ਕੋਈ ਤਰੱਕੀ ਕਰਦੇ ਹੋ ਵੀਰੇ, ਹਕਾਰ ਨਾ ਕਰਿਆ ਕਰੋ, ਹਕਾਰ ਨੂੰ ਰੱਬ ਦੀ ਮਾਰ ਹੈਗੀ। ਤੇ ਜੇ ਕਿਸੇ ਨੂੰ ਕੋਈ ਇੱਜ਼ਤ ਨਾਲ ਬੁਲਾਉਂਦਾ ਚਾਹੀਦੀ, ਉਹ ਵੱਡਾ ਚਾਹੀਦੀ ਕੋਈ ਛੋਟਾ, ਇੱਜ਼ਤ ਨਾਲ ਸਤਿ ਸ੍ਰੀ ਅਕਾਲ ਵੀ ਬੁਲਾਉਂਦਾ ਤਾਂ ਉਹਦੀ ਮਨਜ਼ੂਰ ਕਰਿਆ ਕਰੋ ਵੀਰੇ। ਇਹ ਚੀਜ਼ ਦਾ ਮਾਣ ਹਕਾਰ ਨਾ ਕਰਿਆ ਕਰੋ ਵੀ ਅਸੀਂ ਕੋਈ ਬਾਹਲੇ ਵੱਡੇ ਬਣ ਗਏ। ਪਰਮਾਤਮਾ ਆਪਦੀ ਰਿੰਗਾਂ 'ਚ, ਸਾਰੀ ਪਰਮਾਤਮਾ ਦੀ ਰਿੰਗਾਂ 'ਚ ਰਹਿੰਦੇ ਨੇ। ਕੋਈ ਵੱਡੇ ਛੋਟੇ ਦਾ ਹਕਾਰ ਨਾ ਕਰੋ, ਹਰ ਇੱਕ ਬੰਦੇ ਦੀ ਇੱਜ਼ਤ ਕਰਨੀ ਸਿੱਖੋ ਵੀਰੇ।
ਪੈਸਾ ਨਹੀਂ ਜੀ ਨਾਲ ਜਾਂਦਾ ਕਿਸੇ ਦੇ, ਬੰਦਾ ਬੰਦੇ ਦੇ
ਹਾਂ, ਕਰਨੀ ਚਾਹੀਦੀ
ਇਹ
ਕੰਮ ਆਉਂਦਾ ਹੁੰਦਾ ਹੈ।
ਆਪਾਂ ਨੂੰ ਵੱਡਾ ਛੋਟਾ।
ਸੱਚਾਈ ਆ ਵੀਰੇ, ਸਾਡੇ ਨਾਲ ਬੀਤ ਚੁੱਕੀ ਆ, ਤਾਂ ਕਰਕੇ ਇਹ ਚੀਜ਼ ਕਹੀ ਆ ਅਸੀਂ ਨੇ, ਨਹੀਂ ਕੋਈ ਕਹਿੰਦੇ ਵੀ ਨਹੀਂ ਸੀਗੇ।
ਪਰਮਾਤਮਾ ਕਹਿੰਦੇ ਅਸੀਂ ਤਾਂ ਵੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਸੇ ਨੂੰ ਨਾ ਮਾੜਾ ਉਹ ਕਰੇ।
ਤਰੱਕੀ ਦੋਸਤੋ ਕਾਰੋਬਾਰ 'ਚ ਆਪੋ ਆਪਣੀ ਹੁੰਦੀ ਆ ਨਾ, ਆਪਣੀ ਮਿਹਨਤ ਨਾਲ।
ਕੀ ਦੇਵੇ।
ਪਰ ਜੇ ਆਪਾਂ ਕਿਸੇ ਕਾਮਯਾਬ ਬੰਦੇ ਨੂੰ ਬੁਲਾਉਂਦੇ ਆ, ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਖਬ ਨਹੀਂ ਮੈਂ ਕਾਮਯਾਬ ਆ ਮੈਨੂੰ ਤਾਂ ਬੁਲਾਉਂਦੇ ਆ, ਵੀ ਮਤਲਬ ਇਹ ਪੈਸਾ।
ਇਹ ਸਾਡੀ ਹਕੀਕਤ ਆ।
ਹਾਂ,
ਬੰਦਾ ਪਹਿਲਾਂ ਹੱਥ ਮਿਲਾਉਂਦਾ ਸੀ, ਹੁਣ ਪੈਰੀਂ ਹੱਥ ਲਾਉਣ ਤੋਂ ਵੀ ਕਹਿ ਦਿੰਦਾ ਪਰਾਂ ਹੋ ਜਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਉਣ ਵਾਲੇ 2025 ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ, ਮੁਬਾਰਕਾਂ। ਪਰਮਾਤਮਾ ਅੱਗੇ ਇਹੋ ਅਰਦਾਸ ਕਰਦੇ ਆ ਇੰਨੇ ਆਲ ਓਵਰ ਇੰਡੀਆ ਚੈਨਲ ਨੇ ਸਭ ਦੀ ਗਰੋਥ ਹੋਵੇ ਵਧੀਆ ਨਾ, ਲੱਖਾਂ ਲੋਕਾਂ ਦਾ ਰੁਜ਼ਗਾਰ ਜੁੜਿਆ ਹੋਇਆ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਦੇ ਰਹੋ। ਤੇ ਨਾਲੇ ਜਿਹੜੇ ਜਿਹੜੇ ਵੀਰ ਸਾਡੀਆਂ ਵੀਡੀਓ ਦੇਖਦੇ ਆ ਟਾਈਮ ਕੱਢ ਕੇ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੇ ਜਿਹੜੇ ਕਮੈਂਟ ਕਰਦੇ ਆ, ਬਹੁਤ ਸੋਹਣਾ ਮੰਨ ਲਓ ਹੌਸਲਾ ਦੇ ਰਹੇ ਨੇ, ਜਿਵੇਂ ਬਾਈ ਗੁਰਪਾਲ ਸਿੰਘ ਸਿੰਗਾਪੁਰ ਤੋਂ, ਅਵਨੀਤ ਕੌਰ ਭੈਣ ਮੋਗੇ ਤੋਂ, ਤੇ ਇੱਕ ਬਾਈ USA ਤੋਂ ਆ। ਤੇ ਸਾਰਿਆਂ ਦਾ ਦਿਲੋਂ ਧੰਨਵਾਦ।
ਕਿੱਥੇ ਤਾਂ ਤੂੰ ਕਹਿਣਾ ਜੀ ਸਰਦਾਰ ਸਾਹਿਬ ਜੀ ਸਤਿ ਸ੍ਰੀ ਅਕਾਲ, ਕਿੱਥੇ ਤੂੰ ਸਿੱਧਾ ਹੀ ਰੁਕ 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 ਰੁਕ।
ਹਾਂ ਪੁੱਤ,
ਤੇ ਮੈਂ ਜਾ ਕੇ ਆਉਣਾ ਕਿਤੇ ਕੰਮ ਹੈ, ਮੈਂ ਜਾ ਕੇ ਆਉਣਾ ਕਿਤੇ ਕੰਮ, ਜੇ ਕੋਈ ਆਇਆ ਤਾਂ ਕਹਿ ਦੀ ਵੀ ਤਾਂ ਕਿਸੇ ਅਫਸਰ ਨਾਲ ਮੀਟਿੰਗ ਤੇ ਗਿਆ ਚੰਡੀਗੜ੍ਹ।
ਕਿੱਥੇ ਜਾਏਂਗਾ ਪੁੱਤ?
ਚੰਗਾ, ਮੈਂ ਮੋਟਰਸਾਈਕਲ ਤੇ ਜਾਣਾ।
ਕਰ ਜਾਵੇਂਗਾ ਕਾਤੇ ਤੂੰ? ਗੱਡੀ ਲੈ ਜਾਂਦਾ ਪੁੱਤ, ਠੰਡ ਵਾਲੀ ਐ, ਮੀਂਹ ਮੂੰਹ ਲੈ ਬੰਦਾ ਕਿਹੜਾ ਹੈਗਾ ਕਿਸੇ ਦੀ।
ਨਾ ਨਾ, ਅੱਜ ਮੋਟਰਸਾਈਕਲ ਤੇ ਭੈਣ ਦੇ ਆ, ਮੋਟਰਸਾਈਕਲ ਮੰਗ ਕੇ ਤਾਂ ਲੈ ਜਾਂਦੇ ਨੇ, ਕੱਪੜਾ ਲੀੜਾ ਵੀ ਨਹੀਂ ਮਾਰਦੇ ਚੀਜ਼ ਵੀ। ਬੰਦੇ ਨੇ ਜਾਣਾ ਸਰਦਾਰ ਸਾਹਿਬ ਨੇ ਵੀ ਉਹ ਹੋ ਜਾਂਦਾ ਮਾੜਾ ਮੋਟਾ ਰੇਤਾ ਰਵਾ ਲੱਗ ਜਾਂਦਾ ਗਾ। ਇਹਨਾਂ ਨੂੰ ਦੇਵੇ ਨਾ ਚੀਜ਼ ਮੰਗਵੀਂ। ਆ ਦੇ ਮੋਟਰਸਾਈਕਲ ਦੀ ਪੱਟੀ ਨੇਸ ਕਰਤੀ, ਇਹ ਤਾਂ ਜਮੀ ਨਹੀਂ ਝੂਟਾ ਝਾਟਾ ਮਾਰਦਾ ਸੀਗਾ।
ਆਹ ਕਿਹੜਾ ਆਉਂਦਾ? ਸੀਰਾ ਆਉਂਦਾ, ਚੱਲ ਇਹਦੇ ਨਾਲ ਹੀ ਚੜ੍ਹ ਚੱਲਦੇ ਆ। ਬੱਸ ਦਾ ਤਾਂ ਹੁਣ ਕੀ ਪਤਾ ਕਦੋਂ ਆਊਗੀ, ਝੜਦਾ ਟਾਈਮ ਆ। ਰੋਕੀ ਸਿਰੇ, ਰੋਕੀ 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 ਰੋਕੀ। ਉਹ ਰੋਕ ਲਾ ਪਤੰਦਰਾ, ਬਲਾਡੇ ਜਾਣਾ।
ਉਹ ਯਾਰ ਸੋਨੂੰ ਐ ਤਾਂ ਦੇਖਿਆ ਕਰੋ ਵੀ ਮੋਟਰਸਾਈਕਲ ਸੜਕ ਦੇ ਵਿਚਾਲੇ ਹੈਗਾ, ਐਂ ਭੱਜਿਆ ਤੁਰਿਆ ਆਉਣਾ ਯਾਰ ਤੂੰ।
ਉਹ ਮੈਂ ਤਾਂ ਚੜ੍ਹ ਕੇ ਬਲਾਡੇ ਜਾਣਾ, ਮੈਂ ਕਿਹੜਾ ਕੋਈ ਤੇਰੇ ਨਾਲ ਗੁਰਮਤ।
ਮੈਂ ਬਲਾਡੇ ਬਲੂਡੇ ਨਹੀਂ ਜਾਂਦਾ ਹੈਗਾ, ਮੈਂ ਤਾਂ ਇੱਥੇ ਹੀ ਜਾ ਕੇ ਆਉਣਾ ਕਿਤੇ ਲਵੀ ਬਸ।
ਹੋਰ ਕਿੱਥੇ ਜਾਣਾ ਤੂੰ? ਅੱਛਾ,
ਮੈਂ ਤਾਂ ਕਿਸੇ ਅਫਸਰ ਨੇ ਆਉਣਾ, ਮੀਟਿੰਗ ਤੇ ਚੱਲਿਆ ਉਧਰ।
ਉਹ ਫਿਰ ਮੈਨੂੰ ਉੱਥੇ ਤਾਰ ਜੀ ਜਾਂਦਾ ਹੋਇਆ ਉੱਥੋਂ ਮੈਨੂੰ।
ਉਹ ਯਾਰ ਤੇਰੇ ਤਾਂ ਨਾ ਬੂਟ ਬਾਟ ਪਾਏ ਨੇ ਯਾਰ, ਤੂੰ ਮਾੜਾ ਮੋਟਾ ਤਾਂ ਦੇਖ ਯਾਰ ਬੰਦੇ ਦੀ ਕੰਡੀਸ਼ਨ ਕਣੀ।
ਉਹ ਮੈਂ ਨਹਾ ਕੇ ਕਾਹਲੀ ਸੀ, ਕਾਹਲੀ ਚ ਉਹ ਕਾਹਲੀ ਚ ਭੁੱਲ ਗਿਆ ਬਾਈ ਮੈਂ।
ਕਿੱਥੇ ਤੂੰ ਕਿੱਥੇ ਮੈਂ ਬਾਈ ਯਾਰ।
ਕੋਈ ਗੱਲ ਨਹੀਂ, ਲੈ ਚੱਲ ਯਾਰ, ਐਂ ਕਾਹਤੋਂ ਕਰਦਾ?
ਨਾ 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 ਨਾ, ਤੂੰ ਕਿਸੇ ਨਾਲ ਹੋਰ ਚੜ ਜੀ।
ਅੱਛਾ।
ਹਾਂ, ਮੇਰੀ ਨਾਲ ਤਾਂ ਲੋਕ ਕਹਿਣਗੇ ਕਿੱਡੇ ਵੱਡੇ ਬੰਦੇ ਨਾਲ ਕਿਹੋ ਜਿਹਾ ਬੰਦਾ ਬੈਠਿਆ ਜਾਂਦਾ ਹੈ। ਮਾੜੀ ਮੋਟੀ ਗੱਲ ਨੂੰ ਨਾ ਸੋਚਿਆ ਕਰੋ।
ਇਹ ਵੀ ਗੱਲ ਆ। ਠੀਕ ਆ।
ਹੋਰ ਯਾਰ ਤੂੰ ਤਾਂ ਜੰਮੀ ਬੇਇੱਜ਼ਤੀ ਵਾਲੀਆਂ ਗੱਲਾਂ ਕਰੀ ਜਾਂਦਾ ਪਤੰਦਰ।
ਠੀਕ ਆ, ਠੀਕ ਆ।
ਸਰਦਾਰ ਸਾਹਿਬ ਤੂੰ ਕਿੱਥੇ ਤਾਂ ਤੂੰ ਕਹਿਣਾ ਜੀ ਸਰਦਾਰ ਸਾਹਿਬ ਜੀ ਸਤਿ ਸ੍ਰੀ ਅਕਾਲ, ਕਿੱਥੇ ਤੂੰ ਸਿੱਧਾ ਹੀ ਰੁਕ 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 ਮੈਂ ਚੜਨਾ।
ਉਹ ਕਾਹਲੀ ਚ ਵੱਡੇ ਭਾਈ ਮੈਨੂੰ ਪਤਾ ਨਹੀਂ ਸੀ।
ਗਿਆਨ ਵਾਲੀਆਂ ਗੱਲਾਂ ਕਰਿਆ ਕਰੋ।
ਚੱਲ ਗਲਤੀ ਹੋ ਗਈ ਵੱਡੇ ਭਾਈ, ਗਲਤੀ ਹੋ ਗਈ ਨਾ।
ਹਾਂ, ਕਿੱਥੇ ਮੈਂ ਕਿੱਥੇ ਤੂੰ, ਤੂੰ ਚੱਪਲਾਂ ਤੇਰੇ ਪਾਈਆਂ, ਬੂਟ ਤੇਰੇ ਨਹੀਂ ਪਾਏ, ਕੋਈ ਪਰਸੈਂਟੇਜ 'ਚ ਫਰਕ ਪਾਏਗਾ ਮੇਰੀ ਚ ਤੂੰ।
ਉਹ ਇਸ ਤੋਂ ਬਾਅਦ ਨਹੀਂ ਰੋਕਦਾ ਮੈਂ ਤੈਨੂੰ, ਗਲਤੀ ਹੋ ਗਈ, ਗਲਤੀ ਹੋ ਗਈ, ਕੋਈ ਨਹੀਂ, ਕੋਈ ਨਾ, ਦੇਖਦੇ ਆ ਕਿੰਨੇ ਕੁ ਦਿਨ। ਹੰਕਾਰ ਨੂੰ ਰੱਬ ਦੀ ਮਾਰ ਹੁੰਦੀ ਆ। ਇਹ ਤਾਂ ਆਇਆ ਵੀ ਮੇਰੇ ਬਿਨਾਂ ਕੋਈ ਹੋਰ ਤਾਂ ਰੋਟੀ ਖਾਂਦੇ ਨਹੀਂ, ਮੈਂ ਬਾਹਲੀ ਵਧੀਆ ਖਾਨਾ। 4 ਰੁਪਈਆ ਆ ਜਾਣਾ ਹੀ ਹੋ ਜਾਂਦਾ ਬੰਦਾ। ਕੋਈ ਨਹੀਂ, ਪੁੱਛਾਂਗੇ ਕਦੇ ਸਾਡੇ ਤੱਕ ਵੀ ਲੋੜ ਪੈ ਜੂ, ਕੋਈ ਗੱਲ ਨਹੀਂ। ਤਾਂ ਮੇਰੇ ਵਰਗਾ ਕੋਈ ਨਹੀਂ, ਜਿੱਥੇ ਮੈਂ ਉੱਥੇ ਦਿਨ ਚੜਦਾ। ਗੱਲਾਂ ਦੇਖ ਕਰਦਾ ਕੀ ਗੱਲ ਆ, ਕੀ ਪਤਾ ਬੂਟ ਲੈਣੀ ਜਾਂਦਾ ਹਮ। ਦੁਬਾਰੇ ਬੋਲਾਂ ਵੀ ਦੱਸ ਚੱਪਲਾਂ ਦੀ ਕੀ ਗੱਲ ਆ, ਕਿ ਤੂੰ ਚੱਪਲਾਂ ਜਾ, ਕੀ ਪਤਾ ਅਗਲਾ ਬੂਟ ਲੈਣੀ ਜਾਂਦਾ ਹੋਵੇ ਬਲਾਡੇ। ਭਾਡਾ ਫੁਕਰਾ ਹੈਗਾ, ਇਹ ਫੁਕਰੀਆਂ ਵਾਲਾ ਚਿਰ ਨਹੀਂ ਚੱਲਦੀਆਂ। ਕੋਈ ਗੱਲ ਨੀ। ਤਾਂ ਇਹਦੇ ਘਰੇ ਜਾ ਕੇ ਇਹਦੀ ਮਾਂ ਨੂੰ ਲਾਂਭਾ ਦੇ ਕੇ ਉਹ ਤਾਂ ਕਰਦੀ ਹੁੰਦੀ ਆ, ਮੇਰਾ ਪੁੱਤ, ਮੇਰਾ ਪੁੱਤ ਆਏ, ਮੇਰਾ ਪੁੱਤ ਇੰਨੇ ਭਲੇ ਕਰਦਾ, ਪੁੰਨਦਾਨ ਕਰਦਾ। ਮੋਟਰਸਾਈਕਲ ਤੇ ਚੜਾ ਨਹੀਂ ਸਕਿਆ, ਸਾਨੂੰ ਇਹਦੇ ਪੁੰਨਦਾਨ ਦਾ ਕੀ ਭਾ। ਚੱਲ ਇਤਨੇ ਕੋਈ ਹੋਰ ਆ ਜਾਊਗਾ, ਕੱਟ ਦੇ।
ਹਾਂ ਆਉਂਦਾ ਸੀਰਾ, ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ?
ਉਹ ਖੜਾ ਗਾ ਸਿੱਧੂ ਸਾਹਿਬ ਖੜੇ ਨੇਗੇ।
ਉਹ ਲੇਟ ਹੋ ਗਿਆ ਤੈਨੂੰ, ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ?
ਹੋਰ ਸਿੱਧੂ ਸਾਹਿਬ ਜੀ ਕੀ ਹਾਲ ਚਾਲ ਨੇ ਤੁਹਾਡੇ, ਠੀਕ ਹੋ?
ਵਧੀਆ ਵਧੀਆ, ਠੀਕ ਠਾਕ, ਤੂੰ ਦੱਸ ਕਿੱਥੇ ਉੱਥੇ ਕਿਵੇਂ ਖੜਿਆ ਸੀ?
ਬਸ ਕਿਰਪਾ ਮਹਾਰਾਜ ਦੀ। ਓਏ ਯਾਰ ਕਾਲਾ ਸੀ ਤਿੱਤਰ ਕਹਿੰਦਾ, ਬੰਦੇ ਲੇਬਲ ਦੇਖ ਕੇ ਵੀ ਗੱਲ ਨਹੀਂ ਕਰਦੇ ਹੈਗੇ ਵੀ ਤੂੰ ਮੇਰੇ ਲੇਬਲ ਦਾ ਹੋਵੇਂ ਮੈਂ ਤੈਨੂੰ ਚੜਾ ਲਾਂ।
ਹਾਂ, ਮਲੰਗ ਬੰਦੇ ਨੂੰ ਹੀ ਮੱਥੇ ਲਾਇਆ ਤੂੰ, ਉਹੀ ਤਾਂ ਗੱਲ ਆ। ਓਏ ਅੱਜ ਨਾਲੇ ਗੱਡੀ ਤਾਂ ਲਿਆਉਂਦਾ ਫੋਰਚੂਨਰ ਯਾਰ, ਜਾਨਾ ਆਪਾਂ ਗੱਡੀ ਦੀ ਪਾਰਟੀ 'ਚ ਜਾਵਾਂਗੇ ਮੋਟਰਸਾਈਕਲ ਤੇ।
ਉਹ ਮੈਂ ਜਾਣ ਕੇ ਨਹੀਂ ਲਿਆ ਅੱਜ ਗੱਡੀ ਯਾਰ, ਆਹ ਝੜ ਜੇ ਕਰਕੇ ਨਾ ਲਿਬੜ ਜੂ, ਓਏ ਲਿਬੜ ਜੂ, ਲਿਬੜ ਜੂ ਯਾਰ।
ਉਹ ਲਿਬੜ ਨੂੰ ਦੱਸ ਕੀ ਹੁੰਦਾ ਸੀਗਾ।
ਪਤਾ ਗੱਲ ਕੀ ਹੈ ਯਾਰ, ਲਿਬੜ ਜੂ, ਮਾੜੀ ਮੋਟੀ ਖਾਧੀ ਐ, ਮੋਟਰਸਾਈਕਲ ਤੇ ਚੱਲਾਂਗੇ ਯਾਰ। ਤੂੰ ਚੱਲ।
ਚੱਲ ਐਮਐਲਏ ਸਾਹਿਬ ਆ ਰਹੇ ਹੋਣੇ, ਚੱਲ ਚੱਲੀਏ ਫਿਰ।
ਹਾਂ ਹਾਂ ਹਾਂ, ਆਪਾਂ ਨੇ ਚੱਲਣਾ, ਕੱਲ ਨੂੰ ਵੀ ਮਿਲਣਾ ਆਊਗਾ ਇੱਕ ਆਪਾਂ ਨੂੰ ਅਫਸਰ ਯਾਰ।
ਚੱਲ ਫਿਰ, ਚੱਲ ਚੱਲ।
ਤੇ ਵੀ ਦੇਖ ਲੈ, ਲੇਬਲ ਦੀ ਗੱਲ ਹੀ ਨਹੀਂ ਕਰਨ ਜਾਣਦੇ
ਅੱਛਾ ਕਹਿੰਦਾ ਮੈਨੂੰ ਚੜਾ ਕੇ ਲੈ ਕੇ ਜਾ ਇਹ। ਤੂੰ ਪੰਦਰਾਂ ਦੇਖਦਾ ਸੀ ਤੂੰ ਕਿੱਥੇ, ਕਿਹੜਾ ਬੰਦੇ ਨਾਲ ਤੂੰ ਹੱਥ ਦੇ ਰਿਹਾਗਾ ਚੜਨ ਖਾਤਰ ਮੋਟਰਸਾਈਕਲ ਤੇ।
ਵੀ ਕਿੱਥੇ ਗੱਲ ਕਰ ਦਾਂਗਾ। ਵੀ ਸਾਡੇ ਜਿੰਨੇ ਲੇਵਲ ਦਾ ਹੋਵੇਂ ਅਸੀਂ ਤੇਰੀ ਸਪੋਰਟ ਕਰ ਦਈਏ, ਹਰ ਇੱਕ ਕੰਮ 'ਚ ਸਪੋਰਟ ਕਰੀਏ ਆਪਾਂ, ਵੀ ਆਪਣੇ ਵਰਗੇ ਲੇਵਲ ਦਾ ਹੀ ਨਹੀਂ ਜਦੋਂ ਉਹ।
ਉਹੀ ਤਾਂ ਗੱਲ ਆ। ਚੱਲ ਚੱਲ, ਲੇਟ ਹੋਈ ਜੰਨੇ ਆਪਾਂ।
ਉਹ ਕਿਵੇਂ ਚੱਕਰ ਜਿਹਾ ਕੀ ਹੋ ਗਿਆ? ਅੰਦਰ ਵੱਡਾਂ ਤੇ ਪਈਆਂ ਜਾ ਕੇ ਮੇਰਾ ਜਾ ਹੋ ਗਿਆ।
ਹੈਂ, ਆ ਮਾਸੀ ਪਈ ਐ, ਇਹਨੂੰ ਕੀ ਹੋ ਗਿਆ? ਮਾਸੀ, ਮਾਸੀ, ਖੜੀ ਹੋ, ਖੜੀ, ਕੀ ਗੱਲ ਹੋ ਗਈ? ਖੜੀ ਹੋ ਜਾ, ਖੜੀ ਹੋ ਜਾ ਅੰਦਰ ਬੈਠ ਬੇਟਾਂ ਤੇ। ਕੀ ਗੱਲ ਹੋ ਗਈ? ਇੱਥੇ ਬੈਠ ਮਾਸੀ।
ਮੈਂ ਡਾਕਟਰ ਨੂੰ ਲਿਆਉਣਾ ਮਾਸੀ। ਕੀ ਗੱਲ ਹੋ ਗਈ? ਇਹ ਤਾਂ ਬੋਲਦੀ ਨਹੀਂ। ਚੱਲ ਡਾਕਟਰ ਨੂੰ ਲਿਆਉਣਾ ਮੈਂ ਜਾ ਕੇ ਜਰਕ ਦੇਣੇ। ਪਹਿਲਾਂ ਪਾਣੀ ਪਿਆ ਦਾਂ ਮਾਸੀ ਨੂੰ। ਹੁਣ ਇਹ ਨਹੀਂ ਪਤਾ ਭਾਂਡੇ ਕਿੱਥੇ ਆ। ਪਿਆ ਗਲਾਸ ਪਿਆ ਪਾਣੀ ਕਾ ਚਾਹ ਨਾ, ਟੈਂਕੀ ਚੋਂ ਪਾਣੀ ਵੀ ਮੁੱਕਿਆ ਪਿਆ। ਉਹ ਵੱਡੀਆਂ ਫੁਕਰੀਆਂ ਮਰੂ ਭਾ, ਟੈਂਕੀ 'ਚ ਤਾਂ ਵੀ ਪਾਣੀ ਪਾ ਦੇ। ਆ ਵੇ ਕਦੇ ਉੱਪਰ ਜਾ ਅਰੇ ਚਾਹ ਪਾਣੀ ਚ ਦੀਦਾ ਵੀ ਨਹੀਂ। ਕੀ ਗੱਲ ਹੋ ਗਈ? ਪਾਣੀ ਦਾ ਸਿੱਟੇ ਸੁੱਟੇ ਮਾਰ ਦਿਆਂ। ਮਾਸੀ ਪਾਣੀ ਪੀ, ਦੋ ਘੁੱਟ ਪਾਣੀ ਪੀ। ਖੜੀ ਹੋ ਮਾਸੀ, ਪਾਣੀ ਪੀ।
ਸੀਰਾ।
ਕਾਲਾ ਮਾਸੀ, ਮੈਂ ਤਾਂ ਪੈ ਜਾ, ਮੈਂ ਡਾਕਟਰ ਨੂੰ ਲਿਆਉਣਾ।
ਹਾਏ ਹਾਏ ਹਾਏ, ਜੇ ਤੂੰ ਨਾ ਆਉਂਦਾ ਪੁੱਤ ਮੈਂ ਮਰ ਜਾਂਦੀ।
ਠੀਕ ਹੈ। ਕੀ ਗੱਲ ਹੋ ਗਈ?
ਹਾਏ, ਸੀਰਾ ਕਿੱਧਰ ਭੱਗ ਗਿਆ?
ਕਿਵੇਂ ਮੂੰਹ ਮਾ ਸੁੱਕ ਗਿਆ ਸੀਗਾ?
ਹਾਏ, ਹਾਂ, ਪਤਾ ਹੀ ਨਹੀਂ ਲੱਗਿਆ ਪੁੱਤ ਮੈਨੂੰ ਤਾਂ, ਵਿੱਚ ਐਂ ਸਿਰ ਘੁੱਟਣ ਲੱਗ ਗਿਆ, ਐਂ ਲੱਗ ਲਿਆ ਪੁੱਤ।
ਚੱਲ ਮੈਂ ਲਿਆਉਣਾ, ਡਾਕਟਰ ਨੂੰ ਲਿਆਉਣਾ, ਟੀਕਾ ਲਵਾਉਣਾ। ਕੋਈ ਨਹੀਂ, ਬਲੱਡ ਬਲੱਡ ਘਟ ਗਿਆ ਹੋਊਗਾ, ਬਲੱਡ ਬਲੱਡ ਘਟ ਗਿਆ ਹੋਊ, ਲਿਆਉਣਾ ਮੈਂ ਭੱਜ ਕੇ ਡਾਕਟਰ।
ਨਾ ਸੀਰੇ ਨੂੰ ਸੱਦ ਲੈ ਪੁੱਤ, ਸੀਰੇ ਨੂੰ ਸੱਦ ਦੇ। ਠੀਕ ਹੈ ਪੁੱਤ, ਤੂੰ ਤਾਂ ਰੱਬ ਬਣ ਕੇ ਵੜ ਗਿਆ, ਜੇ ਤੂੰ ਨਾ ਆਉਂਦਾ ਮੈਂ ਮਰ ਜਾਂਦੀ ਕਾਲੇ, ਮੈਂ ਨਹੀਂ ਬਚਦੀ ਤੀ ਅੱਜ।
ਚੱਲ ਬਸ ਰੱਬ ਹੀ ਭੇਜਦਾ ਮਾਸੀ। ਨਾਲੇ ਮੈਂ ਤਾਂ ਕੋਈ ਹੋਰ ਕੰਮ ਆਇਆ ਸੀ। ਚੱਲ ਹੁਣ ਸੀਰੀਅਸ ਤੂੰ ਹੀ ਕਰਾਂਗੇ ਗੱਲ, ਤੇ ਤੂੰ ਹੁਣ ਬਾਹਰ ਬਹਿ ਜਾ, ਇਤਨੇ ਆ ਜਾਊਗਾ ਉਹ।
ਠੀਕ ਹੈ, ਮੈਂ ਤਾਂ ਬਸ ਅੰਦਰ ਹੀ ਮਰ ਜਾਂਦੀ, ਕਿਹਨੇ ਚੱਕਣੀ ਤੀ ਪੁੱਤ,
ਠੀਕ ਆ, ਚੱਲ ਕੋਈ ਨਹੀਂ ਮਾਸੀ, ਤੂੰ ਐ ਟੈਨਸ਼ਨ ਨਾ ਲੈ। ਤੇ ਦਵਾਈ ਮੈਂ ਫਰਿੱਜ ਤੇ ਰੱਖਤੀ, ਬਾਕੀ ਸੀਰੇ ਨੂੰ ਸਮਝਾ ਦੂੰ ਮੈਂ।
ਕਰਮ ਵੀ ਨਹੀਂ ਤੀ ਕੋਈ।
ਬਹਿ ਜਾ ਨਾ, ਆ ਜਾ ਬਾਹਰ, ਆ ਜਾ, ਬਹਿਨੇ ਆ।
ਕੋਈ ਨਾ ਪੁੱਤ, ਕੋਈ ਨਾ ਪੁੱਤ।
ਸੀਰੇ ਨੂੰ ਸਮਝਾ ਦੂੰ, ਦਵਾਈ ਪਈ ਆ ਬਾਹਰ ਤੇ ਫਰਿੱਜ ਤੇ। ਆ ਜਾ। ਮੈਂ ਤਾਂ ਅਚਾਨਕ ਹੀ ਆ ਗਿਆ, ਪਹਿਲਾਂ ਕੋਈ ਗੱਲ ਕਰਨ ਆਇਆ ਸੀ, ਮੈਂ ਕਿਹਾ ਚੱਲ ਹੁਣ ਸੀਰੇ ਆਏ ਤੋਂ ਹੀ ਕਰਾਂਗੇ।
ਬਸ ਇਹ ਤਾਂ ਮੇਰੇ ਕਰਮਾਂ ਨੂੰ ਹੀ ਆ ਗਿਆ ਪੁੱਤ, ਮੈਨੂੰ ਕਿਹਨੇ ਦੇਖਣਾ ਤੀ ਉਰੇ।
ਬਸ ਜਿਹਨੂੰ ਰੱਬ ਰੱਖਦਾ ਆਪ ਹੀ ਭੇਜਦਾ ਹਰੇ ਹੀਲੇ ਬਣਾ ਕੇ ਹੈ।
ਹੋਰ ਸੀਰੇ ਦੀਆਂ ਤਾਂ ਬਾਹਰ ਉਮੀਟ ਕੇ ਨਹੀਂ ਲੋਟ ਆਉਂਦੀਆਂ ਸਾਰਾ ਦਿਨ।
ਬਸ ਆਈ ਆ, ਆਈ ਆ, ਆਈ ਆ ਸੁਭਾਅ ਉਹਦਾ, ਬਸ ਗੌਰ ਘੱਟ ਹੀ ਕਰਦਾ ਘਰੇ ਤਾਂ।
ਇੱਥੇ ਜਾਨਾ ਮੈਂ, ਇੱਥੇ ਜਾਨਾ।
ਬਹਿ ਜਾ ਮਾਸੀ, ਤੂੰ ਟੈਨਸ਼ਨ ਨਾ ਲੈ, ਆ ਜਾਣ ਦੇ ਉਹਨੂੰ, ਮੈਂ ਦਵਾਈ।
ਨਹੀਂ, ਮੈਂ ਬਿਮਾਰ ਹੈ ਹੀ ਨਹੀਂ ਤੀ ਪੁੱਤ ਪਹਿਲਾਂ ਤਾਂ, ਹੁਣ ਇੱਕੋ ਲਗਤ ਹੋ ਗਈ।
ਅੱਛਾ, ਅਚਾਨਕ ਹੀ ਹੋ ਗਿਆ। ਡਾਕਟਰ ਨੇ ਦੱਸਿਆ ਵੀ ਬੀਪੀ ਜ਼ਿਆਦਾ ਘਟ ਗਿਆ ਹੈ।
ਹਾਂ,
ਕਹਿੰਦਾ ਜੇ ਤੂੰ ਨਾ ਗੌਰ ਕਰਦਾ ਵੀ ਫਿਰ ਅਟੈਕ ਟੂਕ ਦੀ ਸ਼ਿਕਾਇਤ ਹੋ ਸਕਦੀ ਸੀ।
ਫੇਰ
ਹਾਂ ਵੀ
ਇਹ ਤਾਂ
ਉਹ ਤੂੰ ਕਿੱਧਰ ਬੈਠਾ ਆ
ਤੂੰ
ਜਿਉਂਦਾ ਵਸਦਾ ਰਹੇ ਪੁੱਤ।
ਓਏ?
ਆ ਗਿਆ ਸੀਰਾ,
ਕਿਵੇਂ ਬੀਬੀ?
ਠੀਕ ਆ ਪੁੱਤ।
ਬਹਿ ਜਾ ਬਾਈ।
ਤੂੰ ਕਿੱਧਰ ਆ ਰਿਹਾ ਭਾਈ ਉਰੇ?
ਪੁੱਤ ਮੈਂ ਦੱਸਦੀ ਹਾਂ ਤੈਨੂੰ, ਉਰੇ ਬੈਠ।
ਇਹੋ ਜਿਹੇ ਬੰਦਿਆਂ ਨੂੰ ਬੀਬੀ ਐ ਨਾ ਫੜਾਇਆ ਕਰ ਤੂੰ ਘਰੇ ਤੂੰ।
ਪੁੱਤ ਇਹ ਤਾਂ ਮੇਰਾ ਰੱਬ ਬਣ ਕੇ ਬੋਲਿਆ ਮੇਰੇ ਖਾਤਰ। ਮੈਂ ਤਾਂ ਡਿੱਗ ਪੈਂਦੀ, ਮੈਂ ਤਾਂ ਮਰ ਗਈ ਤੀ ਜਮੀ ਉੱਥੇ, ਵਿਚਾਰੇ ਨੇ ਇਸੇ ਨੇ ਸਾਂਭਿਆ ਮੈਨੂੰ ਤਾਂ। ਮੈਨੂੰ ਤਾਂ ਚੱਕਰ ਆ ਗਿਆ ਤੀ, ਮੈਨੂੰ ਤਾਂ ਇਹ ਨਹੀਂ ਹੋਰ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਕੀ ਹੋ ਗਿਆ।
ਤੈਨੂੰ?
ਇਹ ਤਾਂ ਜੇ ਮੈਨੂੰ ਪਾਣੀ ਦੀ ਘੁੱਟ ਨਾ ਪਿਆਉਂਦਾ ਮੈਂ ਮਰ ਜਾਂਦੀ ਬਸ।
ਅੱਛਾ ਜੀ,
ਡਾਕਟਰ ਨੂੰ ਵੀ ਲਿਆਂਦਾ, ਡਾਕਟਰ ਨੇ ਵੀ ਬਲੱਡ ਚੈੱਕ ਕਰਕੇ ਦਵਾਈ ਦਿੱਤੀ ਬਾਈ।
ਹਾਂ, ਡਾਕਟਰ ਨੇ ਦਵਾਈਆਂ ਬੂਟੀਆਂ ਦਿੱਤੀਆਂ।
ਧੰਨਵਾਦ ਬਾਈ ਤੇਰੇ ਕਾਲੇ ਯਾਰ, ਤੂੰ ਮੇਰੀ ਮਾਂ ਨੂੰ ਬਚਾ ਲਿਆ ਯਾਰ ਬਾਈ ਯਾਰ।
ਹਾਂ,
ਮੈਂ ਤਾਂ ਕੌਣ ਆ ਬਾਈ ਸਿਰੇ ਬਚਾਉਣ ਵਾਲਾ, ਦੇਖ ਇਹ ਤਾਂ ਰੱਬ ਹੀ ਹਨਾ।
ਨਹੀਂ ਯਾਰ, ਮੈਂ ਤਾਂ ਯਾਰ ਨਾ ਤੈਨੂੰ ਐਂ ਗਰੀਬ ਜਿਹਾ ਸਮਝਦਾ ਰਿਹਾ ਯਾਰ।
ਗਰੀਬ ਕੰਮ ਆ ਜਾਂਦੇ ਨੇ ਪੁੱਤ, ਤਕੜਾ ਨਹੀਂ ਕੰਮ ਆਉਂਦਾ।
ਮੈਥੋਂ ਗਲਤੀ ਹੋ ਗਈ ਬਾਈ ਯਾਰ, ਮੈਨੂੰ ਹੁਣ ਅਹਿਸਾਸ ਹੋ ਗਿਆ ਇਹ ਗੱਲ ਦਾ ਵੀ ਯਾਰ ਕੋਈ ਪਤਾ ਨਹੀਂ ਪਰਮਾਤਮਾ ਕਿਹੜੇ ਬੰਦੇ ਤੱਕ ਲੋੜ ਪਾ ਦੇ।
ਜਿਵੇਂ ਕਹਿੰਦੇ ਆ ਵੀ ਪੁੱਠੀਆਂ ਸਿੱਧੀਆਂ ਬੰਦਾ ਕਰਦਾ, ਜੋ ਰੱਬ ਕਰਦਾ ਚੰਗਾ ਹੀ ਕਰਦਾ। ਜੇ ਤੂੰ ਮੈਨੂੰ ਉਦੋਂ ਨਾ ਰੁੱਖਾ ਬੋਲ ਕੇ ਜਾਂਦਾ ਹਨਾ, ਮੈਂ ਤੇਰੇ ਘਰੇ ਨਹੀਂ ਆਉਣਾ ਸੀ। ਮੈਂ ਗੁੱਸੇ 'ਚ ਹੀ ਆਇਆ ਸੀ ਵੀ ਮਾਂ ਨੂੰ ਲਾਂਭਾ ਦੇ ਕੇ ਆਉਣਾ, ਮੈਨੂੰ ਲੱਗਿਆ ਨਹੀਂ।
ਮੈਥੋਂ ਬਹੁਤ ਗਲਤੀ ਹੋ ਗਈ ਯਾਰ ਬਾਈ ਯਾਰ, ਤੈਨੂੰ ਅੱਜ ਤੋਂ ਬਾਅਦ ਆਪਾਂ ਕਿਸੇ ਨੂੰ ਵੀ ਨਹੀਂ ਬੋਲਦੇ ਯਾਰ।
ਠੀਕ ਆ, ਤੇ ਤਾਂ ਮੈਂ ਘਰੇ ਆਇਆ, ਇਹਦਾ ਫਾਇਦਾ ਹੋਇਆ। ਹਾਂ,
ਇਹ ਪ੍ਰਮਾਤਮਾ ਦਾ ਕੋਈ ਪਤਾ ਨਹੀਂ ਕਿਹੜਾ ਰੰਗਾ ਚ ਹੈਗਾ, ਅਰਸ਼ਾਂ ਤੇ ਚੜਾ ਕੇ ਫਰਸ਼ਾਂ ਤੇ ਡੇਗ ਦਿੰਦਾ ਬਾਈ।
ਬਸ ਉਹੀ ਮਾਲਕ ਬਹਾਨੇ ਬਣਾਉਂਦਾ। ਮੈਂ ਆ ਕੇ ਇਹਨੂੰ ਮਤਲਬ ਡਾਕਟਰ ਬੁਲਾਇਆ ਨਾ, ਫਾਇਦਾ ਹੋ ਗਿਆ।
ਕਿਸੇ ਤੇ ਆਪਾਂ
ਮਾੜਾ ਨਹੀਂ ਸੋਚਣਾ ਚਾਹੀਦਾ ਪੁੱਤ, ਚੰਗਾ ਸੋਚਣਾ ਚਾਹੀਦਾ ਹਰੇਕ ਨੂੰ।
ਜੋ ਪ੍ਰਮਾਤਮਾ ਨੇ ਦੇਤਾ ਭਾਣੇ 'ਚ ਰੱਖੋ।
ਚੱਲ ਕੋਈ ਗੱਲ ਨਹੀਂ, ਤੂੰ ਵੀ ਟੈਨਸ਼ਨ ਨਾ ਲੈ।
ਐ ਨਹੀਂ ਦੇਖਣਾ ਚਾਹੀਦਾ ਵੀ ਆਪਾਂ ਉੱਚੇ ਆ, ਐ ਨਹੀਂ ਦੇਖਣਾ ਚਾਹੀਦਾ।
ਚੱਲ ਕਾਲਿਆ ਬਾਈ, ਗਲਤੀ ਹੋ ਗਈ ਮੈਥੋਂ ਯਾਰ, ਮਾਫ ਕਰੀ ਯਾਰ।
ਉਹ ਨਹੀਂ ਨਹੀਂ, ਤੂੰ ਆਏ ਨਾ ਸ਼ਰਮਿੰਦਾ ਨਾ ਕਰ ਵੀਰ ਬਣ ਕੇ ਮੈਨੂੰ, ਗਲਤੀਆਂ ਹੋਣ ਤੇ
ਹੈ ਤੈਨੂੰ ਕੋਈ ਲੋੜ ਹੋਈ ਬਾਈ ਅੱਧੀ ਰਾਤ ਫੋਨ ਕਰਦੀ ਯਾਰ, ਤੂੰ ਮੇਰੇ ਘਰੇ ਰੱਬ ਬਣ ਕੇ ਬੋੜਿਆਗਾ, ਮੇਰੀ ਮਾਂ ਨੂੰ ਦੂਰੀ ਵਾਰ ਜਨਮ ਦਿੱਤਾ ਤੇ ਐ ਮੰਨ ਲਾ।
ਉਹ ਨਾ ਐਡੀ ਗੱਲ ਤਾਂ ਕਾਹਨੂੰ ਕਹਿਣਾ ਬਈ। ਦੇਖ, ਇਹ ਤਾਂ ਰੱਬ ਦੀਆਂ ਸਾਰੀਆਂ ਖੇਡਾਂ ਹਨਾ, ਆਪਾਂ ਤਾਂ ਕੌਣ ਆ, ਤੇ ਇਹ ਤਾਂ ਬਹਾਨੇ ਬਣਦੇ ਆ ਸਾਰੇ ਹੈਂ।
ਨਾ ਨਾ ਠੀਕ ਆ ਬਾਈ,
ਸ਼ਾਇਦ ਜੇ ਤੂੰ ਨਾ ਬੋਲਦਾ ਮੈਨੂੰ, ਮੈਂ ਨਾ ਆਉਂਦਾ ਹਨਾ। ਤੇ ਚੱਲ ਆਏ ਆ,
ਗਲਤੀ ਹੋ ਗਈ ਬਾਈ ਯਾਰ, ਤੈਨੂੰ ਰੁੱਖਤ ਦਿਖਾਈ ਬਹੁਤ ਬਾਈ ਯਾਰ ਮੈਂ।
ਜੇ ਆਪਣਾ ਮੋਹ ਪ੍ਰੇਮ ਰੱਖਦਾ ਤੂੰ, ਰੁੱਖਾ ਨਾ ਬੋਲਦਾ ਹਨਾ, ਊਂ ਕਹਿੰਦਾ ਵੀ ਘਰੇ ਨਿਗਾਹ ਰੱਖੀ ਮਾਂ ਕੋਲੇ ਹਨਾ।
ਚੱਲ ਮੈਂ ਹੁਣ ਠੀਕ ਆ ਤੂੰ? ਨਹੀਂ ਫਿਰ ਬਲਾਡੇ ਬਾਗ ਚੱਲਦੇ ਆਪਾਂ, ਕੱਢਾਂ ਗੱਡੀ?
ਹਾਂ ਠੀਕ ਆ, ਨਾ ਠੀਕ ਆ ਪੁੱਤ ਮੈਂ, ਨਾ ਨਾ ਠੀਕ ਆ ਹੁਣ ਮੈਂ।
ਨਾ ਠੀਕ।
ਅੱਛਾ,
ਕਹਿੰਦੇ ਨੀ ਹੁੰਦੇ ਪੁੱਤ, ਕਹਿੰਦੇ ਬੰਦਾ ਬੰਦੇ ਨੂੰ ਨਹੀਂ ਮਿਲਦਾ, ਖੂਹਾਂ ਨੂੰ ਖੂਹ ਨਹੀਂ ਮਿਲਦੇ ਹੁੰਦੇ, ਕਹਿੰਦੇ ਬੰਦਾ ਬੰਦੇ ਨੂੰ ਮਿਲਦਾ ਕਿ ਬਲ ਫਲ ਛਲ ਪਾ ਕੇ।
ਹੂੰ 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 ਹੂੰ
ਬੰਦੇ ਹੀ ਬੰਦਾ ਬੰਦੇ ਦਾ ਸਾਨ ਬਣ ਕੇ ਰੱਬ ਬਣ
ਨਾ ਠੀਕ ਆ,
ਮੈਥੋਂ ਗਲਤੀ ਹੋ ਗਈ
ਕੇ ਆਉਂਦਾ ਹੈਗਾ।
ਠੀਕ ਆ ਮਾਸੀ।
ਮਾਂ, ਮੈਂ ਤਾਂ ਬਸ ਹੁਣ ਕੀ ਤੇਰੇ ਮੂਹਰੇ ਬੋਲ
ਚੱਲ ਕੋਈ ਨਹੀਂ,
ਚੱਲ ਕੋਈ ਨਾ
ਵੀ ਨਹੀਂ ਸਕਦਾ ਹੁਣ।
ਉਹ ਕੋਈ ਗੱਲ ਨਹੀਂ ਸਿਰੇ, ਆਪਾਂ ਭਰਾ, ਆਪਾਂ ਕਿਹੜਾ ਕੋਈ ਵੱਡਾ ਛੋਟਾ ਨਹੀਂ ਹੁੰਦਾ ਪੈਸੇ ਨਾਲ ਹੈ।
ਪੁੱਤ, ਇਹ ਤਾਂ ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਨੇ। ਹਾਂ ਨਾ ਨਾ, ਜਿਹੜਾ
ਪੈਸੇ ਨਾਲ ਨਹੀਂ ਕੋਈ ਵੱਡਾ ਛੋਟਾ ਹੁੰਦਾ, ਤੈਨੂੰ ਪਤਾ ਹੀ ਆ,
ਚੱਲ ਜੇ ਕੋਈ ਲੋੜ ਹੋਈ ਕਾਲੇ
ਬੰਦਾ ਦੁੱਖ ਸੁੱਖ 'ਚ ਖੜਦਾ ਬੰਦਾ ਉਹੀ ਬੰਦਾ ਹੁੰਦਾ।
ਆਪਾਂ ਭਰਾ ਹੈਗਾ।
ਦੱਸੀ, ਜੇ ਕੋਈ ਲੋੜ ਹੋਈ ਬਾਈ।
ਪੈਸੇ ਤਾਂ ਆਉਣੀ ਜਾਣੀ ਆ, ਜ਼ੀਰੋ ਹੀਰੋ ਹੁੰਦਾ ਰਹਿੰਦਾ ਬੰਦੇ ਨਾਲ ਮੋਹ ਪ੍ਰੇਮ ਰਹੇ ਬਸ, ਵਰਤਣ ਦਾ ਬੰਦਾ ਸਹੀ ਹੋਵੇ। ਚੰਗਾ, ਕੋਈ ਗੱਲ।
ਕੋਈ ਗੱਲ ਨਹੀਂ ਬਾਈ। ਸ਼ਾਇਦ ਇਹਨੇ ਉਹ ਕਰਿਆ ਤੇਰਾ ਆ ਕੇ ਫਿਰ।
ਹੋਰ ਪੁੱਤ, ਜੇ ਨਾ ਆਉਂਦਾ ਵਿਚਾਰਾ ਮੈਂ ਤਾਂ ਮਰ ਜਾਂਦੀ।
ਸਹੀ।
ਹੁਣ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਪੁੱਤ, ਆਪਦੇ ਗਰੀਬ ਨੂੰ
ਨਾ ਨਾ, ਮੈਂ ਇਹ ਤੋਂ ਬਾਅਦ ਨਹੀਂ ਕਿਸੇ ਨੂੰ ਵੀ ਮੈਂ ਕੁਝ ਨਹੀਂ ਕਹਿੰਦਾ, ਮੈਂ ਨਹੀਂ।
ਆਪਦੀ ਸਮਝਣਾ ਚਾਹੀਦਾ ਹਰੇਕ ਨੂੰ, ਹੈਂ ਐ ਸਮਝਣਾ ਚਾਹੀਦਾ, ਕਿਸੇ ਦਾ ਸਹਾਰਾ ਬਣ ਕੇ ਰਹਿਣਾ ਚਾਹੀਦਾ ਬੰਦੇ ਨੂੰ।
ਜੇ ਆਪਾਂ ਚੱਲ ਕੱਲ ਗਰੀਬ ਸੀਗੇ, ਅੱਜ ਆਪਾਂ ਕੋਈ ਮਾੜਾ ਜਿਹਾ ਉੱਤੇ ਚੜ ਗਏ।
ਹਾਂ, ਐ ਨਹੀਂ ਸੋਚਣਾ ਚਾਹੀਦਾ, ਹਕਾਰ ਨਹੀਂ ਪੁੱਤ ਕਰਨਾ ਚਾਹੀਦਾ ਕਦੇ ਵਾਸਤੇ ਵੀ, ਹਕਾਰ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਇਹ ਤਾਂ ਪਰਮਾਤਮਾ ਦੀ ਦਾਤ ਹੁੰਦੀ ਹੈ ਕਹਿੰਦੇ ਹੁੰਦੇ। ਕਦੇ ਐ ਨਹੀਂ ਪਤਾ ਵੀ ਰੱਬ ਕਿਹੜੇ ਵੇ ਥੱਲੇ ਸਿੱਟਦੇ ਬੰਦੇ ਨੂੰ, ਕਦੇ ਤਾਹਾਂ ਚਾੜਦੇ ਟਿੱਸੀ ਤੇ।
ਸਹੀ ਗੱਲ ਆ।
ਸਾਰਿਆਂ ਦਾ ਭਲਾ ਮੰਨਣਾ ਚਾਹੀਦਾ ਬੰਦੇ ਨੂੰ। ਜੇ ਆਪਾਂ ਆਂਢੀ ਗੁਆਂਢੀ ਦਾ ਭਲਾ ਮੰਨਾਂਗੇ ਤਾਂ ਆਪਣਾ ਭਲਾ ਹੋਊਗਾ।
ਘਰ ਘਰ ਆਈਆਂ ਹੀ ਆ, ਘਰ ਘਰ ਆਈਆਂ ਹੀ ਆ, ਮਾਵਾਂ ਹੈ ਨਹੀਂ ਨਾ ਇਹ ਸਮਝਾਉਣ ਵਾਲੀਆਂ।
ਐ ਨਹੀਂ ਸੋਚਣਾ ਚਾਹੀਦਾ, ਬਸ ਦੁੱਖ ਦੇ ਸੁੱਖ ਦੇ ਤਾਂ ਜ਼ਰੂਰ ਬੰਦੇ ਕੋਲ ਖੜਨਾ ਚਾਹੀਦਾ। ਐ ਨਹੀਂ ਸੋਚਣਾ ਚਾਹੀਦਾ ਵੀ ਮੈਂ ਵੱਡਾ ਵੀ ਨਾ।
ਜੇ ਆਪਣੇ ਕੋਲ ਅੱਜ ਪੈਸਾ ਹੈਗਾ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਗੱਲ ਦਾ, ਨੀਵੇਂ ਹੋ ਕੇ ਚੱਲੋ।
ਨਾ ਪੁੱਤ, ਕਦੇ ਵਾਸਤੇ ਹਕਾਰ ਨਹੀਂ ਕਰਨਾ ਚਾਹੀਦਾ।
ਠੀਕ ਆ,
ਨਾ ਦੁੱਖ ਦੇ ਸੁੱਖ ਦੇ ਸਭ ਦੇ ਖੜਨਾ ਚਾਹੀਦਾ, ਉਹੋ ਜਿਹੀ ਬਣ ਕੇ ਰਹਿਣਾ ਚਾਹੀਦਾ ਬੰਦੇ ਦੇ ਬਰੋਬਰ, ਜਿਹੋ ਜਿਹਾ ਬੰਦਾ ਹੋਵੇ।
ਬਸ ਠੀਕ ਆ। ਮੈਨੂੰ ਪਤਾ ਹੀ ਨਹੀਂ ਮੈਂ ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ, ਬਸ ਮੈਂ ਕੀ ਬਣੀ ਜਾਂਦਾ ਸੀਗਾ, ਬਸ ਮੈਂ ਹੰਕਾਰ ਕਰ ਗਿਆ ਥੋੜ੍ਹਾ ਜਿਹਾ ਬਸ।
ਹਾਂ ਨਾ ਪੁੱਤ, ਕਦੇ ਵਾਸਤੇ ਨਹੀਂ ਕਰਨਾ ਚਾਹੀਦਾ ਹਕਾਰ।
ਠੀਕ ਆ ਮਾਂ, ਠੀਕ ਹੈ।
ਹਾਂ।